ਬਾਦਰੀ ਨੇ ਗਰੀਬ ਘਰ ਦਾ ਬੱਚਾ ਗਰੀਬ ਘਰ ਦਾ ਮੁੰਡਾ ਭੂਤ ਕੱਢਣ ਦੇ ਚੱਕਰ ਦੇ ਵਿੱਚ ਕੁੱਟ-ਕੁੱਟ ਕੇ ਉਸ ਨੂੰ ਮਾਰ ਦਿੱਤਾ ਤੇ ਲੱਤਾਂ ਮਾਰ-ਮਾਰ ਕੇ ਠੋਡ ਮਾਰ-ਮਾਰ ਮਾਰ ਕੇ ਡੰਡੇ ਮਾਰ-ਮਾਰ ਕੇ ਉਹਨੂੰ ਭੂਤ ਨਹੀਂ ਨਿਕਲਿਆ ਤੇ ਮੁੰਡੇ ਦੀ ਸਰੀਰ ਦੇ ਵਿੱਚੋਂ ਜਾਨ ਜ਼ਰੂਰ ਕੱਢ ਕੇ ਰੱਖ ਦਿੱਤੀ ਆ ਆਪਾਂ ਉਸ ਵਿਸ਼ੇ ਉੱਤੇ ਅੱਜ ਆਪਾਂ ਗੱਲ ਕਰਨੀ ਹੈ ਸਾਰੀ ਸੰਗਤ ਨਾਲ ਤੇ ਪਹਿਲਾ ਮੈਂ ਤੁਹਾਨੂੰ ਵੀਡੀਓ ਸੁਣਾ ਦਨਾ ਕਈਆਂ ਨੂੰ ਨਾ ਪਤਾ ਲੱਗਾ ਹੋਇਆਗਾ ਤੇ ਲਾਈਵ ਦੇ ਵਿੱਚ ਹਾਜ਼ਰ ਆਪਣਾ ਜਸਵਿੰਦਰ ਸਿੰਘ ਲਾਲੀ ਤਰਨਤਾਰਨ ਤੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀਰ ਜੀ ਤੇ ਲਾਈਵ ਨੂੰ ਜੇਕਰ ਤੁਹਾਡਾ ਮਨ ਕੀਤਾ ਤਾਂ ਸ਼ੇਅਰ ਕਰ ਲਿਓ ਸੱਚ ਨੂੰ ਸੁਣਨ ਵਾਸਤੇ ਸੱਚ ਦੇ ਪਹਿਰੇਦਾਰ ਸੱਚ ਦੇ ਵਾਸਤੇ ਖੜਨ ਵਾਸਤੇ ਸੱਚ ਦੇ ਨਮਾਇंदे ਤੇ ਜਿਹੜੇ ਸਾਡੇ ਤੋਂ ਜਲਸ ਫੀਲ ਕਰਦੇ ਆ ਉਹ ਸਾਡੀ ਵੀਡੀਓ ਤੋਂ ਦੂਰ ਰਹਿਣ ਸਾਨੂੰ ਅਹੀਂ ਕੋਈ ਨੂੰ ਸਦਾ ਪੱਤਰ ਦੇ ਕੇ ਸਾਦੇ ਨਹੀਂ ਵੀ ਸਾਡੀ ਵੀਡੀਓ ਜ਼ਰੂਰ ਵੇਖੋ ਤੇ ਉਹ ਸਾਡੀ ਵੀਡੀਓ ਤੋਂ ਦੂਰ ਰਹਿਣ ਤੇ ਆਪਾਂ ਜਿਹੜੇ ਸਾਨੂੰ ਵੀਰ ਭਰਾ ਪ੍ਰੇਮ ਕਰਦੇ ਆ ਉਹ ਵੀਡੀਓ ਦੇ ਵਿੱਚ ਆ ਜੋ ਉਹਨਾਂ ਨੂੰ ਮੋਸਟ ਵੈਲਕਮ ਸ਼ਖਸ ਦੇ ਵਿੱਚ ਉਹ ਸ਼ੈਤਾਨ ਕੱਢਣ ਆਏ ਪਾਤਰੀ ਨੇ ਕੁੱਟ-ਕੁੱਟ ਕੇ ਬੰਦੇ ਨੂੰ ਮਾਤੇ ਤੇ ਘਾਟ ਪਾਰ ਦਿੱਤਾ ਅੰਧ ਵਿਸ਼ਵਾਸ ਦੇ ਤਿੰਨ ਬੱਚਿਆਂ ਦੇ ਪਿਓ ਦੀ ਜਾਨ ਲੈ ਲਈ ਮਾਤਾ ਪਾਦਰੀ ਨੂੰ ਸੱਦ ਕੇ ਲਿਆਈ ਸੀ ਕਿਉਂਕਿ ਉਸੇ ਬੱਚੇ ਦੀ ਸਿਹਤ ਠੀਕ ਨਹੀਂ ਸੀ ਘਰ ਦੇ ਵਿੱਚ ਉਹ ਅਜੀਬੋ ਗਰੀਬ ਹਰਕਤਾਂ ਕਰ ਰਿਹਾ ਸੀ ਚੀਲਾਰ ਰਿਹਾ ਸੀ ਜਿਸ ਤੋਂ ਬਾਅਦ ਮਾਂ ਪਾਦਰੀ ਨੂੰ ਸਦਕੇ ਲਿਆਂਦੀ ਹੈ ਕਿ ਉਸਦੇ ਲਈ ਘਰ ਆ ਕੇ ਪ੍ਰਾਰਥਨਾ ਕਰ ਤਾਂ ਕਿ ਠੀਕ ਹੋ ਜਾਵੇ ਪਰ ਪਾਦਰੀ ਘਰ ਦੇ ਵਿੱਚ ਹੋਰ ਬੰਦਿਆਂ ਨੂੰ ਸਦਕੇ ਉਸਦੇ ਹੱਥ ਪੈਰ ਬੰਨ ਕੇ ਇਨਕ ਕੁੱਟਮਾਰ ਕਰਦਾ ਹੈ ਕਿ ਉਹ ਬੰਦਾ ਜਿਹੜਾ ਆਪਣੀ ਸਾਹ ਹੀ ਛੱਡ ਜਾਂਦਾ ਹੈ ਮਾਵੀਆਂ ਅੱਖਾਂ ਦੇ ਸਾਹਮਣੇ ਉਸਤੇ ਮੁੰਡੇ ਨੂੰ ਇਨਾ ਕੁੱਟਿਆ ਜਾਂਦਾ ਹੈ ਤੋਂ ਮਾਂ ਕਹਿੰਦੀ ਹੈ ਤਾਂ ਪਾਦਰੀ ਕਹਿੰਦਾ ਹੈ ਕਿ ਇਸ ਟੱਟ ਇਸ ਨੂੰ ਨਹੀਂ ਸਗੋ ਸ਼ੈਤਾਨ ਨੂੰ ਲੱਗ ਰਹੀ ਹੈ ਸ਼ੈਤਾਨ ਨਿਕਲੇਗਾ ਤਾਂ ਠੀਕ ਹੋ ਜਾਵੇਗਾ ਪਰ ਉਸੇ ਕੁੱਟਮਾਰ ਇਨੀ ਕੀਤੀ ਜਾਂਦੀ ਹੈ ਕਿ ਉਹ ਇਨਸਾਨ ਜਿਹੜਾ ਹੈ ਉਹ ਫੜੇ ਸਾਥ ਛੱਡ ਜਾਂਦਾ ਹੈ ਮਾਂ ਹੁਣ ਪਛਤਾ ਰਹੀ ਹੈ ਕਿਉਂ ਕਿ ਕਿਹੜੀ ਘੜੀ ਸੀ ਜੋ ਪਾਦ ਜੀ ਨੂੰ ਸੱਦ ਕੇ ਘਰ ਪ੍ਰਾਰਥਨਾ ਕਰਨ ਦੇ ਲਈ ਲੈ ਕੇ ਆਈ ਹੈ। ਹੁਣ ਉਸ ਦੇ ਵੱਲੋਂ ਸ਼ਿਕਾਇਤ ਜਿਹੜੀ ਹੈ ਨੇੜਲੇ ਥਾਣੇ ਦੇ ਵਿੱਚ ਕਰਵਾਈ ਗਈ ਹੈ। ਪੁਲਿਸ ਮੌਕੇ ਤੇ ਪਹੁੰਚੀ ਹੈ। ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਕਬਰ ਦੇ ਵਿੱਚੋਂ ਹੁਣ ਮ੍ਰਿਤਕ ਦੇਹ ਛੜੀ ਹੈ ਕੱਢੀ ਜਾਏਗੀ। ਉਸ ਦਾ ਪੋਸਟਮਾਰਟਮ ਕਰਵਾਇਆ ਜਾਏਗਾ ਤੇ ਪੇਸ਼ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ ਤਾਂ ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆ ਰਿਹਾ ਹੈ ਜਿੱਥੇ ਅੰਧ ਵਿਸ਼ਵਾਸ ਨੇ ਤਿੰਨ ਬੱਚਿਆਂ ਦੇ ਪਿਓ ਦੀ ਜਾਨ ਲੈ ਲਈ ਹੈ। ਮੇਰਾ ਬੇਟਾ ਠੀਕ ਨਹੀਂ ਸੀ ਉਹ ਟੀਕਾ ਮਾਰਦਾ ਸੀ ਉਦੇ ਕਾਰਨ ਮੈਂ ਜਕਲੀ ਪਾਸਟਰ ਨੂੰ ਸੱਦਿਆ ਕੇ ਪ੍ਰਾਰਥਨਾ ਕਰੇਗਾ ਤੇ ਠੀਕ ਹੋ ਜਾਏਗਾ ਉਹ ਦੋ ਜਣੇ ਪਹਿਲੇ ਆਏ ਪ੍ਰਾਰਥਨਾ ਕਰਨ ਵਾਸਤੇ ਉਹਨੇ 10-12 ਪਾਸਟਰ ਹੋਰ ਸੱਦਲੇ ਲਾਗੇ ਉਹ ਆਨਾਂ ਨੇ ਆਣ ਕੇ ਕਹੇ ਥੱਡ ਮਾਰਨੀ ਸ਼ੁਰੂ ਕਰਦੇ ਕੇ ਨੇ ਚਪੇੜਾ ਮਾਰਨੀ ਸ਼ੁਰੂ ਕਰਤੀ ਮੇਰੇ ਪੁੱਤ ਨੂੰ ਕੋਹ ਕੋ ਕੇ ਮਾਰਿਆ ਸਾਰੇ ਵੇਲੇ ਵੇੜੇ ਦੇ ਵਿੱਚ ਉਹਨਾਂ ਨੇ ਧੋ ਧੋ ਕੇ ਉਹਨੂੰ ਇੱਥੋਂ ਤੱਕ ਕੀ ਨੀਲਾ ਹੀ ਕਰ ਛੜਿਆ ਉਹਨੂੰ ਸਾਰਾ ਈਲਾ ਕਰ ਛੜਿਆ ਇੰਨੀ ਆ ਕਿ ਸੱਟਾਂ ਲਾਈਆਂ ਸੱਟਾਂ ਲਾ ਕੇ ਬਾਅਦ ਵਿੱਚ 12 ਵਜੇ ਮੇਰੇ ਘਰੋਂ ਗਏ ਆ ਤੇ ਮੇਰੇ ਬੱਚੇ ਨੂੰ ਐਦਾ ਬਾਵਾ ਪਿੱਛੇ ਬੰਨ ਕੇ ਤੱਤਾ ਵੀ ਬੰਨ ਕੇ ਤੇ ਮੰਦਿਰ ਦੇ ਮੁੱਢਾ ਸੁੱਟ ਗਏ ਮੁੱਢਾ ਸੁੱਟਣ ਦੇ ਕਾਰਨ ਆ ਜੇ ਇਹ ਹੈ ਤੇ ਮੇਰੇ ਬੱਚੇ ਨੇ ਦੰਤ ਤੋੜ ਦਿੱਤੇ ਹਾਂਜੀ ਇਹ ਕਹਿੰਦੇ ਸੀ ਵੀ ਇਹਦੇ ਵਿੱਚ ਸ਼ੈਤਾਨ ਆ ਮੈਂ ਬੜੇ ਤਰਲੇ ਲੈਂਦੀ ਆ ਪਰ ਮੈਨੂੰ ਗਾ ਨਹੀਂ ਜਾਂਦੇ ਮੈਨੂੰ ਕਹਿੰਦੇ ਬੀਬੀ ਤੂੰ ਪਿੱਛੇ ਹੋ ਕੇ ਬਹਿ ਜਾ ਇਹ ਸ਼ੈਤਾਨ ਨੂੰ ਛੱਟ ਲੱਗ ਰਹੀ ਤੇ ਇਹਨੂੰ ਨਹੀਂ ਲੱਗ ਰਹੀ ਇਸ ਕਾਰਨ ਇਹਨਾਂ ਨੇ ਕੁੱਤ ਕੁੱਟ ਕੇ ਮੈਂ ਘਰ ਵਿੱਚ ਅਸੀਂ ਦੋਵੇਂ ਨੌ ਸਾਸੀ ਆਦੀ ਇਹਨਾਂ ਨੇ ਪੇਛ ਨਹੀਂ ਜਾਣਦੀ 10-15 ਬੰਦੇ ਸੀ ਤੇ ਦਫਨਾ ਆ ਹੀ ਮੇਰੇ ਰਿਸ਼ਤੇਦਾਰਾ ਭੈਣ ਭਰਾਵਾਂ ਨੇ ਫੇਰ ਆਣ ਕੇ ਕਿਹਾ ਵੀ ਇੰਨੀਆਂ ਸੱਟਾਂ ਲਾ ਦਿੱਤੀਆਂ ਇਹਨਾਂ ਨੂੰ ਤੇ ਤੂੰ ਅਜੇ ਵੀ ਮੈਨੂੰ ਤੇ ਕੋਈ ਸੁੱਧ-ਬੁੱਧ ਨਹੀਂ ਜੇ ਤਾਂ ਜਵਾਨ ਪੁੱਤ ਘਰੋਂ ਤੁਰ ਜੇ ਉਹੋ ਹੀ ਮੇਰਾ ਸਹਾਰਾ ਸੀ ਮੇਰਾ ਆਦਮੀ ਵੀ ਨਹੀਂ ਅਸਰਦੀ ਉਹ ਵੀ ਮੈਂਤੜਿਆ ਉਹ ਕੁਛ ਕਰਦਾ ਨਹੀਂ ਮੰਜੀ ਤੇ ਬੈਠਾ ਹੋ ਇਹਦੇ ਤਿੰਨ ਬੱਚੇ ਆ ਤੇ ਚੌਥੀ ਆਪ ਆ ਪੰਜਵਾਂ ਗੇਰਾ ਬੇਟਾ ਹੀ ਉਹ ਕੰਮ ਕਰਦਾ ਹਾਂਜੀ ਥੋੜੇ ਸੀ ਫਿਰ ਥਾਣੇ ਜਾ ਕੇ ਤਲਾਹ ਦਿੱਤੀ ਕਿ ਸਾਡੇ ਕੋਈ ਮਜਦ ਕੀਤੀ ਜਾਏ ਹਾ ਦੀ ਕਾਨੂੰਨੀ ਕਾਰਵਾਈ ਕੀਤੀ ਜਾਏ ਕਿ ਮੇਰੇ ਬੇਟੇ ਨੂੰ ਇਹਨਾਂ ਦੇ ਕੋ ਕੋ ਮਾਰਿਆ ਵਾ ਇਸ ਕਰਕੇ ਅਸੀਂ ਥਾਣੇ ਜਾ ਕੇ ਪਰਚਾ ਲਖਾਇਆ ਵਾ ਜਿਸ ਕਰਕੇ ਅਸੀਂ ਪੋਸਟ ਮਾਡਲ ਵਾਸਤੇ ਰਿਪੋਰਟ ਰਏ ਫਿਰ ਹਾਂਜੀ ਸੰਗਤ ਜੀ ਤੁਸੀਂ ਦੇਖ ਲਈ ਗੱਲ ਬਾਤ ਸੁਣ ਲਈ ਸਾਰੇ ਹੁਣ ਆਪਾਂ ਇਹਨਾਂ ਦੇ ਰਿਕਾਰਡਡ ਗੱਲ ਕਰਾਂਗੇ ਕੋਈ ਇਹ ਨਾ ਕਹਦੇ ਕਿ ਦੀਪ ਸਿੰਘ ਆਪਣੇ ਕੋਲੋਂ ਗੱਲ ਕਰ ਰਿਹਾ ਆ ਮੈਂ ਇਹਨਾਂ ਦੇ ਰਿਕਾਰਡਡ ਇਹ ਗੱਲ ਕਰੂੰਗਾ ਕਿ ਜਿਵੇਂ ਕਿ ਤੁਸੀਂ ਦੇਖਦੇ ਹੋ ਕਿ ਧਰਮ ਜਿਹੜੇ ਆ ਧਰਮ ਕੋਈ ਵੀ ਮਾੜਾ ਨਹੀਂ ਧਰਮ ਦੇ ਵਿੱਚ ਰਹਿਬਰ ਜਿਹੜਾ ਕੋਈ ਵੀ ਮਾੜਾ ਹੈ ਨਹੀਂਗਾ ਤੇ ਉਹਨਾਂ ਨੇ ਆਪਣੇ ਸਮੇਂ ਸਰ ਸਮੇਂ ਸਰ ਅਨੁਸਾਰ ਆ ਕੇ ਲੋਕਾਂ ਨੂੰ ਸਹੀ ਹੀ ਗਾਈਡਨਸ ਕੀਤਾ ਸਹੀ ਹੀ ਦੱਸਿਆ ਆ ਆਪਣਾ ਜਿੰਨਾ ਜਨਾ ਉਹਨਾਂ ਨੂੰ ਅਕਾਲ ਪੁਰਖ ਮਹਾਰਾ ਨੇ ਟਾਈਮ ਦਿੱਤਾ ਆ ਉਹਦੇ ਵਿੱਚ ਕੋਈ ਇੱਧਰ ਚੱਲ ਗਿਆ ਕੋਈ ਇੱਧਰ ਚੱਲ ਗਿਆ ਕੋਈ ਇੱਧਰ ਆ ਗਿਆ ਕੋਈ ਉੱਧਰ ਆ ਗਿਆ ਦਸਵੇਂ ਪਾਤਸ਼ਾਹ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅੰਮ੍ਰਿਤ ਦਾ ਖੰਡੇ 바ਟੇ ਦਾ ਤਿਆਰ ਕਰਕੇ ਅੰਮ੍ਰਿਤ ਸਿੱਖ ਪੰਥ ਖਾਲਸਾ ਪੰਥ ਸਜਾ ਦਿੱਤਾ ਤੇ ਉਹ ਖਾਲਸੇ ਪੰਥ ਵਿੱਚ ਆ ਗਏ ਨੇ ਅੱਜ ਕੱਲ ਸਾਨੂੰ ਗੁੱਸਾ ਨਹੀਂ ਹੋਣਾ ਚਾਹੀਦਾ ਕਿ ਕੋਈ ਬੰਦਾ ਉੱਧਰ ਚੱਲ ਗਿਆ ਜੀ ਕੋਈ ਬੰਦਾ ਉੱਧਰ ਚੱਲ ਗਿਆ ਜੀ ਇਹ ਧਰਮ ਪਰਵਰਤਨ ਹੋ ਗਿਆ ਜੀ ਕੋਈ ਗੱਲ ਨਹੀਂ ਹੋ ਲੈਣ ਦਿਓ ਕੋਈ ਚੱਕਰ ਨਹੀਂ ਗੇ ਗੱਲ ਇਹ ਆ ਕਿ ਧੰਨ ਧੰਨ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸੇ ਪੰਥ ਦੇ ਵਿੱਚ ਉਸ ਸਮੇਂ ਛਾਣਾ ਲਾਇਆ ਸੀ ਸਚਕਣ ਸ੍ਰੀ ਕੇਸਗੜ੍ਹ ਸਾਹਿਬ ਉਥੇ ਛਾਣਾ ਲਾਇਆ ਹੈ ਵੀ ਜਿਹੜੇ ਜਿਹੜੇ ਖਾਲਸੇ ਨੂੰ ਪ੍ਰੇਮ ਕਰਨ ਵਾਲੇ ਬੰਦੇ ਆ ਨਾ ਉਹ ਖਾਲਸੇ ਪੰਥ ਦੇ ਵਿੱਚ ਦਾਖਲਾ ਲੈ ਕੇ ਐਂਟਰ ਹੋਣਗੇ ਤਾਂ ਉਹ ਚੜ੍ਹਦੀ ਕਲਾ ਦੇ ਨਾਲ ਆਪਣਾ ਜੀਵਨ ਬਤੀਤ ਕਰਨਗੇ ਤੇ ਗਰੀਬ ਗੁਰਬ ਦੇ ਮਜਲੂਮਾਂ ਦੇ ਵਾਸਤੇ ਹੇਕ ਠੋਕ ਕੇ ਖੜਨਗੇ ਤਾਂ ਉਹ ਅੱਜ ਵੀ ਸਿੰਘ ਖੜਦੇ ਨੇ ਹੈਗੇ ਨੇ ਸਿੰਘ ਜਿਨ੍ਹਾਂ ਨੂੰ ਚਾਰੇ ਪਾਸਿਆਂ ਤੋਂ ਅ ਲੋਕਾਂ ਨੂੰ ਜਦੋਂ ਕੋਈ ਬੰਦਾ ਗਰੀਬ ਹੋ ਜਾਂਦਾ ਨਾ ਜਦੋਂ ਕੋਈ ਮਿਹਨਤ ਨਾ ਕਰ ਸਕੇ ਸਾਰੇ ਪੱਖ ਉਹਦੇ ਮਤਲਬ ਥੱਲੇ ਹੋ ਜਾਂਦਾ ਬੰਦਾ ਉਹ ਬੰਦਾ ਸੋਚਣ ਲੱਗ ਪੈਂਦਾ ਆ ਯਾਰ ਉਹ ਇੰਨੀ ਤਰੱਕੀ ਕਰ ਗਿਆ ਆ ਇੰਨੀ ਤਰੱਕੀ ਕਰ ਗਿਆ ਮੇਰ ਕੋ ਯਾਰ ਹੋਇਆ ਨਹੀਂ ਮੇਰਾ ਘਰ ਅਜੇ ਟੁੱਟਾ ਆ ਘਰ ਅਜੇ ਬਾਲਿਆਂ ਵਾਲੇ ਕੋਠੇ ਪਏ ਆ ਯਾਰ ਕੋਠਾ ਹੀ ਨਹੀਂ ਮੇਰਾ ਪੈ ਗਿਆ ਤੇ ਮੇਰੇ ਤੇ ਮੀਂਹ ਪੈਣ ਵਾਲਾ ਛਤਾਂ ਚੋਂ ਡਾਲੀਆਂ ਆ ਮੈਂ ਕੀ ਕਰੂੰਗਾ ਹੁਣ ਮੈਂ ਤੁਹਾਨੂੰ ਅਸਲੀਅਤ ਗੱਲਾਂ ਦੱਸਣ ਲੱਗਾ ਇਹ ਗੱਲਾਂ ਸੁਣ ਕੇ ਸ਼ੇਅਰ ਜ਼ਰੂਰ ਕਰਿਓ ਇਹ ਗੱਲਾਂ ਹੈ ਇਹੋ ਅਕੋ ਕਿ ਮੈਂ ਜਿਹੜੀ ਗੱਲ ਕਰਦਾ ਨਾ ਮੈਂ ਗੱਲ ਦੇ ਵਿੱਚ ਵੜ ਕੇ ਤੁਹਾਨੂੰ ਦੱਸਦਾ ਗੱਲ ਕਿਉਂਕਿ ਮੈਂ ਗੱਲ ਦਿਲੋਂ ਕਰਦਾ ਆ ਮੈਂ ਗੱਲ ਕੋਈ ਸੁਣੀ ਸੁਣਾਈ ਨਹੀਂ ਕਰਦਾ ਤੁਮ ਮਿਲਤ ਦੇਹ ਤਰ ਸਭ ਹੂੰ ਇਹ ਗੱਲ ਆ ਕਿ ਜਦੋਂ ਕੋਈ ਬੰਦਾ ਮਾਨਸਿਕ ਰੋਗੀ ਹੋ ਜਾਂਦਾ ਨਾ ਵੱਡੇ ਮਹਿਲ ਮਲਾਰੇ ਵੇਖ ਕੇ ਵੀ ਗੁਰਬਾਣੀ ਦੇ ਵਿੱਚ ਵੀ ਆਉਂਦਾ ਵੀ ਵੱਡੇ ਕਿਸੇ ਦੀ ਕੋਠੀ ਵੇਖ ਕੇ ਤੇ ਆਪਣਾ ਕੁੱਲੀ ਨਹੀਂ ਢਾਈ ਦੀ ਉਹ ਬੰਦਾ ਮਾਨਸਿਕ ਰੋਗੀ ਹੋ ਜਾਂਦਾ ਫਿਰ ਉਹਨੂੰ ਹੋ ਜਾਂਦਾ ਵੀ ਇਧਰੋਂ ਗੁਰੂ ਘਰੋਂ ਤਾਂ ਮੈਨੂੰ ਕੁਝ ਮਿਲਿਆ ਨਹੀਂ ਤਾਂ ਮੈਂ ਇਧਰ ਜਾਊਂਗਾ ਤੇ ਖਰੇ ਸ਼ਾਨ ਮੇਰੇ ਤੇ ਕਿਰਪਾ ਜਿਆਦੀ ਹੋ ਜੂਗੀ ਤੇ ਮੇਰੇ ਸਿਰ ਕੋਈ ਜਿਆਦਾ ਚੜਦੀ ਕਲਾ ਵਾਲਾ ਕੋਈ ਕਾਰਜ ਹੋ ਜੂਗਾ ਤਾਂ ਮੈਂ ਮਤਲਬ ਪੈਸਾ ਮੇਰੇ ਕੋਲ ਜਿਆਦਾ ਆਊਗਾ ਪੈਸਾ ਕਿਸੇ ਨੇ ਤੁਹਾਨੂੰ ਕੁਝ ਨਹੀਂ ਦੇਣਾ ਆ 10 9 ਦਿੱਤੇ ਆ ਨਾ ਤੇ 10 9 ਪੈਰਾਂ ਦੇ ਆ ਉਹਨਾਂ ਨਾਲ ਚੱਲ ਕੇ ਤੇ ਆ 10 9ਾਂ ਦੇ ਨਾਲ ਕਿਰਤ ਕਰਨੀ ਪੈਣੀ ਕਿਰਤ ਕਰਕੇ ਤਾਨੂੰ ਆਪ ਛਕਣੀ ਪਣੀ ਤਾਂ ਤੁਹਾਨੂੰ ਪਰਿਵਾਰ ਦੇ ਵਿੱਚ ਛਕਾਉਣੀ ਪਣੀ ਤੁਹਾਨੂੰ ਕਿਸੇ ਨੇ ਪੈਸਾ ਨਹੀਂ ਦੇਣਾ ਆਪਣੀ ਜੇਬਾਂ ਭਾਵੇਂ ਤੁਸੀਂ ਜਿੰਨੀਆਂ ਮਰਜ਼ੀ ਲਟਾ ਦਿਓ ਤੁਹਾਨੂੰ ਕਿਸੇ ਨੇ ਪੈਸਾ ਨਹੀਂ ਨਾ ਤੁਹਾਨੂੰ ਮਿਹਨਤ ਕਰਨੀ ਪੈਣੀ ਆ ਜੇ ਤੁਸੀਂ ਕਮੇਡੀ ਕਰਦੇ ਕਿ ਸਟੇਜ ਉੱਤੇ ਜੇਕਰ ਕੋਈ ਤੁਸੀਂ ਭੰਗੜਾ ਪਾਉਣੇ ਜਾਂ ਕੋਈ ਗੱਲਬਾਤ ਕਰਦੇ ਆ ਫੇਰ ਤੁਹਾਨੂੰ ਮੱਛੜ 扑ੜਕਣ ਦੇ ਵਿੱਚ ਤੁਹਾਨੂੰ ਜ਼ਰੂਰ ਪੈਸੇ ਮਿਲ ਸਕਦੇ ਆ ਜਾਂਕਰ ਸਾਡੇ ਰਾਗੀ ਕੀਰਤਨ ਸਹਿਬਾਨ ਜਿਹੜੇ ਕੀਰਤਨ ਕਰਦੇ ਰਾਗੀ ਸਹਿਬਾਨ ਜਿਹੜੇ ਉਹ ਜਿਹੜਾ ਸਟੇਜਾਂ ਤੇ ਆਪਣਾ ਕੀਰਤਨ ਕਰਕੇ ਆਉਂਦੇ ਆ ਉਹਨਾਂ ਨੂੰ ਭੇਟਾ ਮਿਲਦੀ ਆ ਉਹ ਭੇਟਾ ਦੇ ਵਿੱਚ ਖੁਸ਼ ਨੇ ਤੇ ਆਪਣਾ ਪਰਿਵਾਰ ਪਾਲਦੇ ਨੇ ਤੇ ਹਰੇਕ ਧਰਮ ਸਭ ਤੋਂ ਉੱਚੇ ਸੁੱਚੇ ਦਾ ਮਾੜਾ ਨਹੀਂ ਕੋਈ ਵੀ ਧਰਮ ਆਪਾਂ ਕਹਿ ਸਕਦੇ ਪਖੰਡਵਾਦ ਨੂੰ ਮਾੜਾ ਜਰੂਰ ਕਹੂੰਗਾ ਜਿਹੜਾ ਪਖੰਡਵਾਦ ਇਹਨਾਂ ਲੋਕਾਂ ਨੇ ਗੁੰਡਿਆਂ ਨੇ ਫੜਿਆ ਹੋਇਆ ਨਾ ਜਿਹੜੇ ਵਿਹਲੜ ਬੰਦੇ ਜਿਨ੍ਹਾਂ ਨੂੰ ਕੰਮਕਾਰ ਕੋਈ ਨਹੀਂ ਹੈਗਾ ਉਹ ਆਂਦੇ ਆ ਵੀ ਮੈਂ ਐਸ ਨੂੰ ਬਲੌਂਗ ਕਰ ਲਾ ਮੈਂ ਐਸ ਨੂੰ ਬਲੌਂਗ ਕਰਦਾ ਤੇ ਮੈਂ ਆਹ ਕੰਮ ਕਰਦਾ ਮੈਂ ਭੂਤ ਕੱਢਦਾ ਜੀ ਮੈਂ ਇਦਾਂ ਕਰਦਾ ਜੀ ਮੈਂ ਇਹਨਾਂ ਨੂੰ ਆਤਮਾਵਾਂ ਪਵਿੱਤਰ ਕਰਦਾ ਆ ਇਹ ਸਭ ਫਰਾਡ ਹੋ ਰਿਹਾ ਪੰਜਾਬ ਦੇ ਵਿੱਚ ਵੱਡੇ ਲੈਵਲ ਤੇ ਫਰਾਡ ਹੋ ਰਿਹਾ ਜਿਹੜਾ ਬੰਦਾ ਕਰਨ ਰਿਆ ਨਾ ਮਾੜਾ ਕਰਮ ਮੈਂ ਉਹਨੂੰ ਹੀ ਮਾੜਾ ਕਹੂੰਗਾ ਬਾਕੀ ਮੈਂ ਕਿਸੇ ਨੂੰ ਵੀ ਮਾੜਾ ਨਹੀਂ ਕਹੂੰਗਾ ਕਿਉਂਕਿ ਜੋ ਹੁਣ ਸਿੱਖਾਂ ਦੇ ਵਿੱਚ ਆ ਕਈ ਮੈਂ ਵੀਡੀਓ ਵੇਖਿਆ ਸੋਸ਼ਲ ਮੀਡੀਆ ਤੇ ਇੱਕ ਬੀਬੀ ਆ ਮੋਟੀ ਜੀ ਉਹਨੇ ਗਾਤਰਾ ਪਾਇਆ ਵੜਾ ਤੇ ਉਹ ਐ ਇੱਕ ਸਾਹਮਣੇ ਆ ਵਾਲ ਖਿਲਾਰ ਕੇ ਤੇ ਬੰਦਾ ਨੱਕੀ 埔ੜਕੀ ਜਾਂਦਾ ਤੇ ਉਹ ਉਹਦੇ ਸਿਰ ਤੇ ਟਿਕਾ ਲਾਉਣ ਦੇ ਆ ਕੋਈ ਬੰਦਾ ਤੇ ਉਹ ਬੁੱਢੀ ਜਿਹੜੇ ਉਹ ਐ ਉਹਨੂੰ ਅਸ਼ੀਰਵਾਦ ਦੇ ਦੇ ਕੇ ਤੋਂ ਥਾਪੜੇ ਦੇਣ ਦੇ ਹੀ ਆ ਕਿੱਡਾ ਗਲਤ ਕੰਮ ਆ ਇਹਨਾਂ ਬੰਦਿਆਂ ਨੂੰ ਸਤਰਾਹ ਰੁਪਈਆ ਦੀ ਡਾਂਗ ਆਉਂਦੀ ਬੜੀ ਵਧੀਆ ਵਾਸ ਦੀ ਡਾਂਗ ਆਉਂਦੀ ਆ ਤੇ ਇਹਨਾਂ ਦੇ ਰੱਖ ਰੱਖ ਕੇ ਪਿਛਾੜ ਪਿਛਵਾੜਿਆਂ ਦੇ ਮਾਰ ਮਾਰ ਕੇ ਨਾ ਇਹਨਾਂ ਨੂੰ ਪਜਾ